ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡ ਦਾ ਹਲਵਾ। ਉਹਦੇ ਲਈ ਸਭ ਤੋਂ ਪਹਿਲਾਂ ਇੱਕ ਪੈਕੇਟ ਬ੍ਰੈਡ ਦਾ ਲਵਾਂਗੇ, ਇੱਕ ਕੌਲੀ ਆਪਾਂ ਲਵਾਂਗੇ ਚੀਨੀ ਦੀ, ਥੋੜ੍ਹੇ ਜਿਹੇ ਕੱਟੇ ਹੋਏ ਬਦਾਮ ਲਵਾਂਗੇ, ਇੱਕ ਕੱਪ ਦੁੱਧ। ਆਓ ਆਪਾਂ ਹੁਣ ਇਸ ਰੈਸਿਪੀ ਨੂੰ ਸ਼ੁਰੂ ਕਰਦੇ ਹਾਂ। ਦੇਖ ਸਕਦੇ ਹੋ, ਅਸੀਂ ਇੱਕ ਪਾਸੇ ਕੜਾਹੀ ਰੱਖ ਲਈ ਹੈ, ਇੱਕ ਪਾਸੇ ਅਸੀਂ ਬ੍ਰੈਡ ਨੂੰ ਕੱਲਾ ਕੱਲਾ ਕਰਕੇ ਤੋੜਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਮਿਕਸੀ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ। ਇਸ ਨੂੰ ਅਸੀਂ ਜ਼ਿਆਦਾ ਮੋਟਾ ਵੀ ਨਹੀਂ ਰੱਖਣਾ, ਇਸ ਨੂੰ ਅਸੀਂ ਬਰੀਕ ਬਰੀਕ ਹੀ ਚੂਰਾ ਕਰਨਾ ਹੈ, ਨਹੀਂ ਤਾਂ ਸਾਡਾ ਬ੍ਰੈਡ ਚੰਗੀ ਤਰ੍ਹਾਂ ਨਹੀਂ ਭੁੱਜੇਗਾ। ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੀ ਬ੍ਰੈਡ ਨੂੰ ਚੂਰਾ ਚੂਰਾ ਕਰ ਲਿਆ ਹੈ। ਆਓ ਆਪਾਂ ਹੁਣ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਥੋੜ੍ਹਾ ਜਿਹਾ ਦੇਸੀ ਘੀ ਪਾਵਾਂਗੇ, 1-2 ਚਮਚ, ਕਿਉਂਕਿ ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਬਦਾਮਾਂ ਨੂੰ ਰੋਸਟ ਕਰਨਾ ਹੈ। ਇਸੇ ਤਰ੍ਹਾਂ ਅਸੀਂ ਇਸ ਨੂੰ 2 ਤੋਂ 3 ਮਿੰਟ ਰੋਸਟ ਕਰਾਂਗੇ। ਇਸ ਦੇ ਨਾਲ ਟੇਸਟ ਹੋਰ ਵੀ ਵਧੀਆ ਆ ਜਾਵੇਗਾ। 2 ਤੋਂ 3 ਮਿੰਟ ਬਾਅਦ ਸਾਡੇ ਬਦਾਮ ਰੋਸਟ ਹੋ ਚੁੱਕੇ ਹਨ। ਹੁਣ ਅਸੀਂ ਇਸ ਨੂੰ ਇੱਕ ਬਾਊਲ ਵਿੱਚ ਕੱਢ ਲਿਆ ਹੈ। ਹੁਣ ਅਸੀਂ ਇਸੇ ਕੜਾਹੀ ਵਿੱਚ 1-2 ਚਮਚ ਹੋਰ ਦੇਸੀ ਘੀ ਦੇ ਪਾਵਾਂਗੇ, ਕਿਉਂਕਿ ਹੁਣ ਅਸੀਂ ਇਸ ਵਿੱਚ ਬ੍ਰੈਡ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਹੁਣ ਅਸੀਂ ਸਾਰੇ ਬ੍ਰੈਡ ਨੂੰ ਥੋੜ੍ਹਾ ਥੋੜ੍ਹਾ ਕਰਕੇ ਕੜਾਹੀ ਵਿੱਚ ਪਾ ਦੇਵਾਂਗੇ ਅਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਅਸੀਂ ਇਸ ਬ੍ਰੈਡ ਨੂੰ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਸਾਡੇ ਬ੍ਰੈਡ ਹਲਕੇ ਬਰਾਊਨ ਨਹੀਂ ਹੋ ਜਾਂਦੇ। ਇਸ ਬ੍ਰੈਡ ਨੂੰ ਤੁਸੀਂ ਨਾਲ ਦੀ ਨਾਲ ਹਿਲਾਉਣਾ ਹੈ, ਨਹੀਂ ਤਾਂ ਸਾਡੇ ਬ੍ਰੈਡ ਨੀਚੇ ਲੱਗ ਜਾਣਗੇ।
ਇਸੇ ਤਰ੍ਹਾਂ 5 ਤੋਂ 7 ਮਿੰਟ ਅਸੀਂ ਇਸ ਨੂੰ ਭੁੱਜ ਲੈਣਾ ਹੈ। 5 ਤੋਂ 7 ਮਿੰਟ ਬਾਅਦ ਸਾਡੇ ਬ੍ਰੈਡ ਹਲਕੇ ਹਲਕੇ ਬਰਾਊਨ ਹੋਣ ਲੱਗ ਗਏ ਹਨ। ਇਸ ਨੂੰ ਅਸੀਂ ਨਾਲ ਦੀ ਨਾਲ ਹਿਲਾਈ ਜਾਣਾ ਹੈ। ਤੁਸੀਂ ਦੇਖ ਸਕਦੇ ਹੋ, ਸਾਡੇ ਬ੍ਰੈਡ ਦਾ ਕਲਰ ਵੀ ਹੌਲੀ ਹੌਲੀ ਚੇਂਜ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਸਾਡੇ ਬ੍ਰੈਡ ਬਰਾਊਨ ਹੋ ਚੁੱਕੇ ਹਨ। ਇਸੇ ਤਰ੍ਹਾਂ ਇਸ ਨੂੰ 1 ਤੋਂ 2 ਮਿੰਟ ਹਿਲਾਈ ਜਾਣਾ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਕੱਟੇ ਹੋਏ ਬਦਾਮ। ਇਸ ਨੂੰ ਵੀ ਅਸੀਂ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਨਾਲ ਦੀ ਨਾਲ ਅਸੀਂ ਇਸ ਵਿੱਚ ਐਡ ਕਰਾਂਗੇ ਚੀਨੀ। ਚੀਨੀ ਨੂੰ ਵੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਦੁੱਧ ਐਡ ਕਰਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦੇਣਾ ਹੈ ਤਾਂ ਜੋ ਸਾਡੇ ਬ੍ਰੈਡ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਨਾਲ ਦੀ ਨਾਲ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਐਡ ਕਰਾਂਗੇ ਸੁੱਕਾ ਦੁੱਧ। ਇਸ ਦੇ ਨਾਲ ਟੇਸਟ ਹੋਰ ਵੀ ਵਧੀਆ ਆ ਜਾਵੇਗਾ। 4 ਤੋਂ 5 ਮਿੰਟ ਅਸੀਂ ਇਸ ਨੂੰ ਇਸੇ ਤਰ੍ਹਾਂ ਹਿਲਾਉਣਾ ਹੈ।
ਇਸ ਵਿੱਚ ਅਸੀਂ ਅੱਧਾ ਕੱਪ ਦੁੱਧ ਦਾ ਹੋਰ ਐਡ ਕਰਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਇਸ ਨੂੰ ਅਸੀਂ ਓਨਾ ਟਾਈਮ ਤੱਕ ਪਕਾਵਾਂਗੇ ਜਿੰਨਾ ਟਾਈਮ ਸਾਡਾ ਦੁੱਧ ਬ੍ਰੈਡ ਵਿੱਚ ਘੁਲ ਨਹੀਂ ਜਾਂਦਾ। ਤੁਸੀਂ ਦੇਖ ਸਕਦੇ ਹੋ, ਸਾਡੇ ਬ੍ਰੈਡ ਨੂੰ ਦੇ ਦੁੱਧ ਨੂੰ ਉਬਾਲਾ ਆਉਣ ਲੱਗ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਸਾਡਾ ਦੁੱਧ ਹਲਵੇ ਵਿੱਚ ਸੁੱਕ ਗਿਆ ਹੈ ਤੇ ਕਿੰਨਾ ਸੋਹਣਾ ਕਲਰ ਆਇਆ ਹੈ। ਹੁਣ ਅਸੀਂ ਇਸ ਨੂੰ 3 ਤੋਂ 4 ਮਿੰਟ ਢੱਕ ਕੇ ਰੱਖ ਦੇਵਾਂਗੇ ਤੇ ਬਾਅਦ ਵਿੱਚ ਚੈੱਕ ਕਰਾਂਗੇ। ਸਕਦੇ ਹੋ, ਹਲਵਾ ਕਿੰਨਾ ਵਧੀਆ ਬਣਿਆ ਹੈ। ਜੇ ਆਪ ਸਭ ਨੂੰ ਮੇਰੀ ਰੈਸਿਪੀ ਚੰਗੀ ਲੱਗੀ ਹੋਵੇ, ਟਰਾਈ ਜ਼ਰੂਰ ਕਰਨਾ। ਹੁਣ ਅਸੀਂ ਇਸ ਨੂੰ ਬਾਉਲ ਵਿੱਚ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੇ ਹਲਵੇ ਨੂੰ ਇੱਕ ਬਾਉਲ ਵਿੱਚ ਸਰਵ ਕਰ ਲਿਆ ਹੈ। ਹੁਣ ਅਸੀਂ ਇਸ ਨੂੰ ਬਦਾਮਾਂ ਦੇ ਨਾਲ ਗਾਰਨਿਸ਼ ਕਰਾਂਗੇ। ਜੇ ਆਪ ਸਭ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।